ਬਾਬਾ ਬੰਦਾ ਸਿੰਘ ਬਹਾਦਰ ਗੁਰੂ ਸਾਹਿਬ ਤੋਂ ਥਾਪਣਾ ਲੈ ਕੇ ਨੰਦੇੜ ਸਾਹਿਬ ਤੋਂ ਪੰਜਾਬ ਪਹੁੰਚਿਆ। ਸਿੱਖਾਂ ਨੇ ਚੱਪੜਚਿੜੀ ਦੇ ਮੈਦਾਨ ਤੋਂ ਲੈ ਕੇ ਸਰਹੰਦ ਨੂੰ ਫਤਿਹ ਕੀਤਾ। ਸਵਰਨ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਇਤਿਹਾਸ ਕਿਵੇਂ ਦਾ ਰਿਹਾ?
ਜਿਹੜੇ ਸਰਹੰਦ ਸ਼ਹਿਰ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੀ ਸਾਂਝ ਹੈ,
ਹਾਂਜੀ।
ਉਹ ਨਿੱਕੀਆਂ ਜਿੰਦਾਂ ਵੱਡੇ ਸਾਕੇ ਤੋਂ ਬਾਅਦ 5 ਸਾਲ ਬਾਅਦ ਜੁੜੀ।
ਠੀਕ ਹੈ ਜੀ।
ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ 1705 ਈਸਵੀ 'ਚ ਹੁੰਦੀ ਹੈ।
ਹਾਂਜੀ।
ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੁਕਮ ਨਾਲ ਪੰਜਾਬ ਦੀ ਧਰਤੀ ਉੱਤੇ ਜ਼ੁਲਮ ਦੀਆਂ ਰੇਖਾਂ ਨੂੰ ਮੇਟਣ ਦੇ ਲਈ ਚੜ੍ਹਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਨੇ ਆ ਕੇ ਪਿੱਛੇ ਜਿਵੇਂ ਸ਼ਹਿਰ ਸਮਾਣਾ ਢਾਇਆ, ਹੋਰ ਜਿਹੜੇ ਜ਼ਾਲਮ ਸਨ ਉਹਨਾਂ ਨੂੰ ਸੋਧਿਆ।
ਹਾਂਜੀ।
ਪਰ ਮੁੱਖ ਨਿਸ਼ਾਨਾ ਸਰਹੰਦ ਦੇ ਵਿੱਚ ਜਿਹੜਾ ਮਾਸੂਮ ਜਿੰਦਾਂ ਤੇ ਬਿਰਧ ਮਾਤਾ ਉੱਤੇ ਜ਼ੁਲਮ ਹੋਇਆ, ਉਹ ਜ਼ੁਲਮ ਨੂੰ, ਉਹ ਜ਼ਾਲਮਾਂ ਨੂੰ ਸਬਕ ਸਿਖਾਉਣਾ ਸੀ।
ਠੀਕ ਹੈ ਜੀ।
ਉਹ ਆ ਕੇ ਬਨੂੜ ਦੇ ਕੋਲ, ਛੱਤ ਬਨੂੜ ਦੇ ਕੋਲ ਆ ਕੇ ਟਿਕਿਆ।
ਹਾਂਜੀ।
ਇੱਥੋਂ ਉਹਨੇ ਪੰਜਾਬ ਦੇ ਸਿੱਖਾਂ ਨੂੰ ਫਿਰ ਚਿੱਠੀਆਂ ਵੀ ਲਿਖੀਆਂ।
ਠੀਕ ਹੈ ਜੀ।
ਤੁਸੀਂ ਇਸ ਇਲਾਕੇ ਦੇ ਵਿੱਚ ਆਓ, ਸਰਹੰਦ ਨੂੰ ਫਤਿਹ ਕਰਨਾ ਹੈ।
ਹਾਂਜੀ।
ਤੇ ਪੰਜਾਬ ਦੇ ਸਿੱਖ ਸੀ ਜਿਹੜੇ, ਉਹ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ ਗਲ ਗਲ ਤੱਕ ਰੋਹ ਦੇ ਨਾਲ ਭਰੇ ਹੋਏ ਸੀ।
ਠੀਕ ਹੈ ਜੀ।
ਉਹ ਛੱਤਬੀੜ ਦੇ ਇਲਾਕੇ ਦੇ ਵਿੱਚ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਕਮਾਂਡ ਦੇ ਹੇਠਾਂ ਜੁੜੇ।
ਜੁੜੇ, ਠੀਕ ਹੈ ਜੀ।
ਜਿਵੇਂ ਆਪਾਂ ਜਾਣਦੇ ਹਾਂ ਵੀ ਜਿਹੜੀ ਚੱਪੜਚਿੜੀ ਦੇ ਮੈਦਾਨ 'ਚ ਖਰੜ ਦੇ ਸ਼ਹਿਰ ਦੇ ਕੋਲ ਲੜਾਈ ਹੋਈ।
ਹਾਂਜੀ। ਸਵਰਨ ਸਿੰਘ ਜੀ, ਤੁਸੀਂ ਚੱਪੜਚਿੜੀ ਦਾ ਜ਼ਿਕਰ ਕੀਤਾ ਹੈ।
ਹਾਂਜੀ।
ਇਹ ਇਤਿਹਾਸਕ ਪੱਖੋਂ ਤਾਂ ਜਾਂ ਇਹਨਾਂ ਦੇ ਜਦ ਆਪਾਂ ਨਾਂ ਦੀ ਗੱਲ ਕਰਦੇ ਹਾਂ ਚੱਪੜਚਿੜੀ ਦੀ, ਇਹ ਕਿਵੇਂ ਪਿਆ ਹੈ? ਕਿਸ ਤਰ੍ਹਾਂ ਦਾ ਇਤਿਹਾਸਕ ਪੱਖ ਹੈ ਇਹਦਾ?
ਚੱਪੜਚਿੜੀ ਦੇ ਵਿੱਚ ਅੱਜ ਇੱਕ ਸ਼ਹੀਦਾਂ ਦੀ ਯਾਦ ਵੀ ਬਣੀ ਵੀ ਹੈ।
ਹਾਂਜੀ।
ਚੱਪੜਚਿੜੀ ਇੱਕ ਪਿੰਡ ਹੈ।
ਠੀਕ ਹੈ ਜੀ।
ਤੇ ਉਸ ਪਿੰਡ ਦਾ ਜਿਹੜਾ ਪੁਰਾਤਨ ਨਾਂ ਸੀ, ਉਹ ਛੱਪੜ ਚਿੜੀ ਸੀ।
ਹਾਂਜੀ। ਅੱਛਾ ਜੀ।
ਛੱਪੜ ਤੋਂ ਭਾਵ ਜਿਹਦੇ ਚ ਪਾਣੀ ਬਰਸਾਤ ਦਾ ਖੜ੍ਹਾ ਰਹਿੰਦਾ ਹੈ।
ਠੀਕ ਹੈ ਜੀ।
ਚਿੜੀ ਦਰਖਤਾਂ ਦਾ ਇੱਕ ਝੁੰਡ ਜਿਹੜਾ ਆਲੇ ਦੁਆਲੇ ਹੋਵੇ, ਉਹਨੂੰ ਆਪਾਂ ਝਿੜੀ ਕਹਿੰਦੇ ਹਾਂ।
ਠੀਕ ਹੈ ਜੀ।
ਉਹ ਛੱਪੜ ਚਿੜੀ ਤੋਂ ਇਸ ਪਿੰਡ ਦਾ ਨਾਂ ਫਿਰ ਚੱਪੜਚਿੜੀ ਬਣ ਗਿਆ।
ਠੀਕ ਹੈ ਜੀ।
ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਤੇ ਵਜ਼ੀਰ ਖਾਂ ਸੂਬਾ ਸਰਹੰਦ ਦੀਆਂ ਫੌਜਾਂ ਦੇ ਵਿੱਚ ਜੰਗ ਹੋਈ, ਉਸ ਚੱਪੜਚਿੜੀ ਪਿੰਡ ਦੇ ਖੇਤਾਂ ਦੇ ਮੈਦਾਨ 'ਚ ਹੋਈ।
ਹਾਂਜੀ। ਠੀਕ ਹੈ ਜੀ।
ਤਾਂ ਇਸ ਜੰਗ ਨੂੰ ਚੱਪੜਚਿੜੀ ਦੀ ਜੰਗ ਕਿਹਾ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਬਤੌਰ ਫੌਜੀ ਜਰਨੈਲ ਸੂਝ-ਬੂਝ ਇਸ ਲੜਾਈ ਚੋਂ ਪ੍ਰਗਟ ਹੁੰਦੀ ਹੈ।
ਹਾਂਜੀ।
ਸਾਹਮਣੇ ਆਉਂਦੀ ਹੈ ਸਾਡੇ।
ਹਾਂਜੀ।
ਜਿਹੜੀਆਂ ਪਿਛਲੀਆਂ ਜੰਗਾਂ ਜਿੱਤ ਕੇ ਆਇਆ ਬਾਬਾ ਬੰਦਾ ਸਿੰਘ ਬਹਾਦਰ ਹਜੂਰ ਸਾਹਿਬ ਤੋਂ ਲੈ ਕੇ, ਛੱਤਬੀੜ ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਉਹ ਸਿੱਧਾ ਹੀ ਸ਼ਹਿਰ ਦੇ ਉੱਤੇ ਉਹਨੇ ਜਾ ਕੇ ਚੜ੍ਹਾਈ ਕੀਤੀ, ਜ਼ਾਲਮਾਂ ਨੂੰ ਸੋਧਿਆ ਤੇ ਫਤਿਹ ਪਾਈ।
ਹਾਂਜੀ, ਹਾਂਜੀ।
ਇਹ ਜਰਨੈਲ ਐਡਾ ਸੂਝ-ਬੂਝ ਸੀ, ਇਹ ਸਰਹੰਦ ਦੇ ਉੱਤੇ ਇਹਨੇ ਹਮਲਾ ਨਹੀਂ ਕੀਤਾ।
ਠੀਕ ਹੈ ਜੀ।
ਇਹਨੂੰ ਪਤਾ ਸੀ ਵੀ ਸਰਹੰਦ ਇੱਕ ਮਜ਼ਬੂਤ ਕਿਲ੍ਹਾ ਹੈ।
ਹਾਂਜੀ।
ਤੇ ਉਸ ਮਜ਼ਬੂਤ ਕਿਲ੍ਹੇ ਨੂੰ ਢਾਉਣ ਦੇ ਲਈ ਤੋਪਾਂ ਚਾਹੀਦੀਆਂ।
ਹਾਂਜੀ।
ਹੋਰ ਸਿੱਕਾ, ਗੋਲੀ, ਸਿੱਕਾ ਬਰੂਦ ਚਾਹੀਦਾ ਹੈ।
ਹਾਂਜੀ।
ਜਿਹੜਾ ਉਹਦੇ ਕੋਲ ਹੈ ਨਹੀਂ ਸੀ।
ਨਾਲ ਸਰਹੰਦ ਇੱਕ ਮਜ਼ਬੂਤ
ਮਜ਼ਬੂਤ ਕਿਲ੍ਹਾ ਤਾ, ਇੱਕ ਮਜ਼ਬੂਤ ਰਿਆਸਤ ਸੀ।
ਹਾਂਜੀ, ਹਾਂਜੀ, ਬਿਲਕੁਲ ਜੀ।
ਫਿਰ ਇਸ ਦੀ ਸੂਝ-ਬੂਝ ਦੇਖੋ ਤੇ ਵਜ਼ੀਰ ਖਾਂ ਸੂਬਾ ਸਰਹੰਦ ਦੀ ਬੇਅਕਲੀ।
ਹਾਂਜੀ।
ਹੈਂਕੜ ਦੇ ਵਿੱਚ।
ਹਾਂਜੀ।
ਇਸ ਨੇ ਫਿਰ ਚਿੱਠੀ ਲਿਖੀ ਸੂਬਾ ਸਰਹੰਦ ਨੂੰ ਵੰਗਾਰਦਿਆਂ ਹੋਇਆਂ ਵੀ ਆ ਤੂੰ ਮੈਦਾਨ ਦੇ ਵਿੱਚ ਮੇਰੇ ਨਾਲ ਦੋ ਹੱਥ ਕਰ।
ਠੀਕ ਹੈ ਜੀ।
ਜਦ ਕਿ ਪਿੱਛੇ ਜਿਹੜੇ ਵੀ ਇਹਨੇ ਸੋਧੇ ਸਢੌਰੇ ਜਾਂ ਹੋਰ ਥਾਵਾਂ ਦੇ ਉੱਤੇ, ਥਨੇਸਰ ਦੇ ਉੱਤੇ ਚੜ੍ਹਾਈ ਕਰੀ, ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਸਿੱਧੀ ਓ ਜਾ ਪਈ।
ਬਿਲਕੁਲ ਠੀਕ ਹੈ।
ਪਰ ਇੱਥੇ ਇਹਨੇ ਵਜ਼ੀਰ ਖਾਨ ਨੂੰ ਚਿੱਠੀ ਲਿਖੀ।
ਹਾਂਜੀ।
ਤੇ ਵਜ਼ੀਰ ਖਾਨ ਦੀ ਹੈਂਕੜ ਤੇ ਉਹਨੂੰ ਰਾਜ ਭਾਗ ਦਾ ਹੰਕਾਰ ਉਹ ਸਮਝ ਨਹੀਂ ਸਕਿਆ। ਇਸ ਹੈਂਕੜ ਦੇ ਵਿੱਚ ਆਪਣੀ ਫੌਜ ਦੇ ਮਾਣ ਦੇ ਉੱਤੇ, ਰਾਜ ਭਾਗ ਦੇ ਉੱਤੇ ਵਜ਼ੀਰ ਖਾਨ ਸਰਹੰਦ ਤੋਂ ਚੱਲ ਕੇ ਖਰੜ ਦੇ ਕੋਲ ਚੱਪੜਚਿੜੀ ਦੇ ਮੈਦਾਨ 'ਚ ਆ ਗਿਆ।
ਉਹ ਆਪਣਾ ਕਿਲ੍ਹਾ ਹੀ ਛੱਡ ਆਇਆ ਉਹ।
ਕਿਲ੍ਹਾ ਛੱਡ ਆਇਆ ਤੇ ਫਿਰ ਸਿੰਘਾਂ ਦੇ ਲਈ ਮੁਕਾਬਲਾ ਬਰਾਬਰ ਦਾ ਹੋ ਗਿਆ। ਤੇ ਫਿਰ ਬਰਾਬਰ ਦੇ ਮੁਕਾਬਲੇ ਦੇ ਵਿੱਚ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਸੂਰਬੀਰ ਤਾਂ ਤਲੀਆਂ ਉੱਤੇ ਸੀਸ ਧਰ ਕੇ ਆਏ ਸੀ, ਕਿਹੜਾ ਤਨਖਾਹਾਂ ਲਈ ਲੜਦੇ ਸੀ।
ਹਾਂਜੀ, ਹਾਂਜੀ।
ਬੜੀ ਇੱਥੇ ਭਿਆਨਕ ਜੰਗ ਹੋਈ, ਆਪਾਂ ਬਹੁਤੀ ਗੱਲ ਇਹ ਨਹੀਂ ਕਰਨੀ। ਇਸ ਜੰਗ ਦੇ ਵਿੱਚ ਵਜ਼ੀਰ ਖਾਂ ਮਾਰਿਆ ਗਿਆ।
ਹਾਂਜੀ।
ਸੂਬਾ ਸਰਹੰਦ।
ਠੀਕ ਹੈ ਜੀ।
ਤੇ ਢਾਡੀ ਸੋਹਣ ਸਿੰਘ ਤਾਂ ਇਹ ਵੀ ਲਿਖਦਾ ਹੈ ਵੀ ਬਲਦਾਂ ਦੇ ਮਗਰ ਸੁਹਾਗਾ ਜਿਵੇਂ ਪਾਇਆ ਜਾਂਦਾ ਹੈ, ਇਵੇਂ ਵਜ਼ੀਰ ਖਾਂ ਦੀਆਂ ਲੱਤਾਂ ਨੂੰ ਬੰਨ੍ਹ ਕੇ ਸਰਹੰਦ ਤੱਕ ਘੜੀਸ ਕੇ ਲੈ ਗਏ।
ਹਾਂਜੀ। ਹਾਂਜੀ।
ਢਾਡੀ ਸੋਹਣ ਸਿੰਘ ਸੀਤਲ ਨੇ ਆਪਣੇ ਇਤਿਹਾਸ ਦੇ ਵਿੱਚ ਲਿਖਿਆ।
ਠੀਕ ਹੈ ਜੀ।
ਉੱਥੇ ਕੁਝ ਦਿਨ ਜਿਹੜਾ ਸਰਹੰਦ ਦੇ ਵਿੱਚ ਇਸ ਦੀ ਲੋਥ ਨੂੰ ਜਾਨਵਰਾਂ ਦੇ, ਜੀਵ ਜੰਤੂਆਂ ਦੇ ਖਾਣ ਦੇ ਲਈ ਟੰਗਿਆ ਵੀ ਗਿਆ ਕਹਿੰਦੇ। ਜ਼ਾਲਮਾਂ ਦੇ ਦਿਲਾਂ ਨੂੰ ਖਾਲਸੇ ਦਾ ਡਰ ਪਾਉਣ ਦੇ ਲਈ ਇਹ ਵਜ਼ੀਰ ਖਾਂ ਦੇ ਨਾਲ ਕੀਤਾ।
ਹਾਂ, ਇਹ ਜ਼ਰੂਰੀ ਸੀ।
ਇਹ ਜ਼ਰੂਰੀ ਸੀ। ਤੇ ਸੁਰਿੰਦਰ ਸਿੰਘ ਜੀ, ਜਿਹੜੀ ਦੂਜੀ ਗੱਲ ਹੈ, ਆਮ ਧਾੜਵੀ ਜਿਹੜੇ ਫੌਜਾਂ ਹੁੰਦੀਆਂ ਤੇ ਖਾਲਸਾ ਫੌਜਾਂ ਦਾ ਕੀ ਫਰਕ ਹੈ?
ਹਾਂਜੀ। ਹਾਂਜੀ।
ਸਰਹੰਦ ਨੂੰ ਜਿੱਤਿਆ, ਕਿਲ੍ਹੇ ਉੱਤੇ ਕਬਜ਼ਾ ਕੀਤਾ।
ਹਾਂਜੀ। ਹਾਂਜੀ।
ਤੇ ਬਾਬਾ ਬਾਜ ਸਿੰਘ ਨੂੰ ਸਰਹੰਦ ਦਾ ਗਵਰਨਰ ਵੀ ਥਾਪਿਆ।
ਠੀਕ ਹੈ ਜੀ।
ਸਰਹੰਦ ਨੂੰ ਉਜਾੜਿਆ ਨਹੀਂ।
ਠੀਕ ਹੈ ਜੀ।
ਆਮ ਪਬਲਿਕ ਨੂੰ ਉੱਥੇ ਕੁਝ ਨਹੀਂ ਕਿਹਾ।
ਹਾਂਜੀ, ਆਪਾਂ ਆਮ ਦੇਖਦੇ ਹਾਂ ਉੱਥੇ ਉਹਨਾਂ ਦੇ ਮਕਬਰੇ ਵੀ ਹੈਗੇ ਆ, ਮਸੀਤ ਵੀ ਹੈਗੀ ਆ ਵੀ।
ਤੇ ਉਹ ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਚੜ੍ਹਾਈ ਕੀਤੀ ਹੈ, ਹਾਂਜੀ, ਉਹ ਸਰਹੰਦ ਨੂੰ ਉਜਾੜਿਆ ਨਹੀਂ ਹੈਗਾ। ਨਾਲ ਬਾਬਾ ਬਾਜ ਸਿੰਘ ਨੂੰ, ਸਰਹੰਦ ਫਤਿਹ ਕਰਕੇ ਉਹਦਾ ਗਵਰਨਰ ਲਾ ਦਿੱਤਾ।
ਠੀਕ ਹੈ ਜੀ, ਗਵਰਨਰ ਲਾ ਹਾਂਜੀ, ਗਵਰਨਰ ਦਾ ਭਾਵ ਮੁੱਖ ਮੰਤਰੀ।
ਹਾਂ ਹਾਂ, ਮੁੱਖ ਸੂਬਾ ਸਰਹੰਦ ਸੀ।
ਜਿਸ ਤਰ੍ਹਾਂ ਸੂਬਾ ਸਰਹੰਦ ਸੀ। ਠੀਕ ਹੈ ਜੀ। ਸਵਰਨ ਸਿੰਘ ਜੀ, ਇੱਥੇ ਇੱਕ ਗੱਲ ਹੋਰ ਵੀ ਪ੍ਰਚਲਿਤ ਆਪਾਂ ਕਰਦੇ ਹਾਂ ਸਿੱਖ ਇਤਿਹਾਸ ਦੇ ਵਿੱਚ ਵੀ ਇੱਥੇ ਜਿਹੜੀਆਂ ਮੁਜ਼ਾਰਿਆਂ ਨੇ ਜ਼ਮੀਨਾਂ ਵਾਹੁੰਦੇ ਸੀ ਜਗੀਰਦਾਰਾਂ ਦੀਆਂ, ਹਾਂਜੀ, ਵੀ ਉਹ ਵੀ ਉਹਨਾਂ ਦੇ ਹੱਕ ਆ ਜਿਹੜੇ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਦਵਾਏ ਆ।
ਹਾਂਜੀ, ਉਹਦੇ ਦੇ ਵਿੱਚ ਇੱਕ ਤਾਂ ਬਹੁਤ ਹੀ ਸੁਰਿੰਦਰ ਸਿੰਘ ਬਚਿੱਤਰ ਕਹਾਣੀ ਹੈ।
ਹਾਂਜੀ।
ਜ਼ਿਮੀਂਦਾਰ ਆਹ ਕਣਕ ਨੂੰ ਚੁੱਕਣ ਤੋਂ ਬਾਅਦ,
ਹਾਂਜੀ,
ਬਾਬਾ ਬੰਦਾ ਸਿੰਘ ਬਹਾਦਰ ਦੇ ਉੱਥੇ ਸਰਹੰਦ 'ਚ ਪੇਸ਼ ਹੋਏ।
ਅੱਛਾ ਜੀ।
15-20 ਦਾ ਵਫਦ ਕਹਿ ਲਓ, ਮੁਜ਼ਾਰੇ।
ਜਦ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀ ਸੁਣਵਾਈ ਹਾਂਜੀ।
ਵੀ ਸੁਣਵਾਈ ਹੁੰਦੀ ਹੈ। ਉਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸਾਡਾ ਹਿੱਸਾ, ਉਹ ਮੁਜ਼ਾਰੇ ਸਨ, ਵੀ ਸਾਡਾ ਹਿੱਸਾ ਜਗੀਰਦਾਰ ਨੇ ਸਾਨੂੰ ਦੇਣ ਤੋਂ ਇਨਕਾਰ ਕਰ ਦਿੱਤਾ।
ਹਾਂਜੀ, ਹਾਂਜੀ, ਠੀਕ ਹੈ ਜੀ।
ਉਹ ਮੁਜ਼ਾਰਿਆਂ 'ਚ ਬਾਬਾ ਬੰਦਾ ਸਿੰਘ ਬਹਾਦਰ ਨੇ ਐਸਾ ਜੋਸ਼ ਭਰਿਆ।
ਠੀਕ ਹੈ ਜੀ।
ਤੇ ਜਾ ਕੇ ਉਹਨਾਂ ਜਗੀਰਦਾਰਾਂ ਨੂੰ ਢਾਹ ਲਿਆ ਉਹਨਾਂ ਨੇ।
ਠੀਕ ਹੈ ਜੀ।
ਇਹ ਉਹਨਾਂ 'ਚ ਤਾਂ ਇਹ ਸਪਿਰਿਟ ਹੈ ਜਿਹੜੀ, ਜਜ਼ਬਾ ਭਰਿਆ ਈ।
ਹਾਂਜੀ।
ਉਹਨਾਂ ਨੂੰ ਇਹ ਪਤਾ ਸੀ, ਜਜ਼ਬਾ ਤਾਂ ਉਹਨਾਂ 'ਚ ਪੈਦਾ ਹੋ ਗਿਆ, ਵੀ ਜੇ ਲੋੜ ਪਈ ਤਾਂ ਸਰਹੰਦ 'ਚ ਬੈਠਾ ਹੈ।
ਹਾਂਜੀ, ਬੈਠਾ, ਹਾਂਜੀ, ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਇਹ ਸਿੱਖ ਰਾਜ ਦੀਆਂ ਪਰੰਪਰਾਵਾਂ ਹੈ।
ਠੀਕ ਹੈ ਜੀ।
ਕਈ ਇਤਿਹਾਸਕਾਰ ਇਹੋ ਜਿਹਾ ਪ੍ਰਸ਼ਨ ਮੂਹਰੇ ਸ਼ੰਕਾ ਖੜ੍ਹੀ ਕਰਦੇ ਵੀ 6 ਮਹੀਨੇ ਸਰਹੰਦ ਉੱਤੇ ਸਿੱਖਾਂ ਦਾ ਰਾਜ ਰਿਹਾ।
ਹਾਂਜੀ।
ਮੁਜ਼ਾਰਿਆਂ ਨੂੰ ਕਿਵੇਂ ਬਣਾ ਦਿੱਤਾ ਜੀ ਉਹਨਾਂ ਨੇ ਜ਼ਮੀਨਾਂ ਦੇ ਮਾਲਕ ਜੀ?
ਹਾਂਜੀ।
ਇੱਕ ਤਾਂ ਆਹ ਕਾਰਨ ਸੀ ਜਿਹੜਾ ਮੈਂ ਤੁਹਾਨੂੰ ਦੱਸਿਆ।
ਹਾਂਜੀ।
ਉਹਨਾਂ ਪਿੰਡਾਂ ਦੇ ਲੋਕਾਂ ਨੂੰ ਦੇਖ ਕੇ ਦੂਜੇ ਪਿੰਡਾਂ ਦੇ ਮੁਜ਼ਾਰੇ ਉੱਠ ਖੜ੍ਹੇ।
ਇੱਕ ਮੁਹਿੰਮ ਚੱਲ ਪਈ ਪਿੰਡਾਂ ਦੇ ਵਿੱਚ।
ਮੁਹਿੰਮ ਚੱਲ ਪਈ।
ਠੀਕ ਹੈ ਜੀ।
ਦੂਜੀ, ਬਾਬਾ ਬੰਦਾ ਸਿੰਘ ਬਹਾਦਰ ਨੇ ਦੋ ਦੋ ਘੋੜ ਸਵਾਰ ਭੇਜੇ ਹਰੇਕ ਪਿੰਡ ਦੇ ਵਿੱਚ।
ਹਾਂਜੀ।
ਜਗੀਰਦਾਰਾਂ ਨੂੰ ਜਾ ਕੇ ਸਮਝਾਓ, ਵੀ ਮੁਜ਼ਾਰਿਆਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਦੇਣ।
ਹਾਂਜੀ, ਠੀਕ ਹੈ ਜੀ।
ਤੇ ਨਹੀਂ ਤਾਂ ਫੇਰ ਉਹਦੇ ਨਤੀਜੇ ਭੁਗਤਣ ਦੇ ਲਈ ਤਿਆਰ ਰਹਿਣ।
ਹਾਂਜੀ, ਠੀਕ ਹੈ ਜੀ।
ਇੰਜ ਮੁਜ਼ਾਰਿਆਂ ਨੂੰ, ਜਿਹੜੇ ਲੋਕਾਂ ਨੇ ਸਿੱਖੀ ਜਜ਼ਬੇ ਨੂੰ, ਸਿੱਖੀ ਪਰੰਪਰਾ ਨੂੰ, 18ਵੀਂ ਸਦੀ ਦੇ ਸਿੱਖ ਇਤਿਹਾਸ ਨੂੰ ਮਹਿਸੂਸ ਨਹੀਂ ਨਾ ਕੀਤਾ।
ਹਾਂਜੀ।
ਲਿਖਣਾ ਪੜ੍ਹਨਾ ਤੇ ਡਾਟਾਬੇਸ ਗੱਲਾਂ ਹੋਰ ਹੁੰਦੀਆਂ।
ਬਿਲਕੁਲ ਜੀ, ਬਿਲਕੁਲ ਸਹੀ ਹੈ, ਬਿਲਕੁਲ।
ਇੰਜ ਮੁਜ਼ਾਰਿਆਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ, ਸਾਡੇ ਹੀ ਵਡੇਰੇ ਤੇ ਸੁਰਿੰਦਰ ਸਿੰਘ, ਕੌਣ ਤੇ ਮੁਜ਼ਾਰੇ?
ਬਿਲਕੁਲ, ਬਿਲਕੁਲ, ਹਾਂਜੀ, ਹਾਂਜੀ।
ਸਾਡੇ ਵਡੇਰੇ ਫੇਰ ਜ਼ਮੀਨਾਂ ਦੇ ਮਾਲਕ ਬਣ ਗਏ।
ਠੀਕ ਹੈ ਜੀ।